ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਪੇਂਡੂ ਤਰੀਕੇ ਨਾਲ ਪਕੌੜੇ ਬਣਾਉਣ ਦਾ ਰੈਸਪੀ ਦੱਸਾਂਗੇ। ਆਹ ਅਸੀਂ ਪਿਆਜ਼ ਲਏ ਆ, ਪਿਆਜ਼ ਨੂੰ ਲੰਬੇ ਲੰਬੇ ਬਰੀਕ ਬਰੀਕ ਕੱਟ ਲਏ ਆ ਤੇ ਇਹ ਆਲੂ ਹੈਗੇ, ਆਲੂ ਅਸੀਂ ਬਰੀਕ ਬਰੀਕ ਕੱਟ ਲਏ ਆ, ਪਰ ਆਲੂ ਨੂੰ ਦੋ ਉਬਾਲੇ ਦਵਾ ਲਏ ਆ ਤਾਂ ਜੋ ਇਹਦਾ ਕੱਚਾਪਨ ਖਤਮ ਹੋ ਜਾਵੇ, ਨਾਲੇ ਇਹਦੀ ਸਟਾਰਚ ਨਿਕਲ ਜਾਵੇ। ਗੋਭੀ ਆ, ਇਹਨੂੰ ਵੀ ਅਸੀਂ ਇੱਕ ਉਬਾਲਾ ਦਵਾ ਲਿਆ ਤੇ ਬਰੀਕ ਬਰੀਕ ਕੱਟ ਲਈ ਆ ਔਰ ਸੌਫਟ ਹੋ ਗਈ ਕਾਫੀ। ਤੇ ਇੱਧਰ ਅਸੀਂ ਪਾਲਕ ਲਈ ਆ, ਇਹ ਅਸੀਂ ਤਕਰੀਬਨ 300 ਗ੍ਰਾਮ ਲਈ ਆ, ਸਾਫ਼ ਕਰਕੇ ਤਾਂ ਇਹਨੂੰ ਕੱਟ ਲਿਆ ਹੈ। ਹਾਂਜੀ ਦੋਸਤੋ, ਸਾਰੀਆਂ ਸਬਜ਼ੀਆਂ ਆਪਾਂ ਇਹਦੇ ਵਿੱਚ ਮਿਕਸ ਕਰ ਲਈਆਂ। ਇਹਦੇ 'ਚ ਆਪਾਂ ਸਾਬਤਾ ਧਨੀਆ ਪਾਵਾਂਗੇ ਥੋੜ੍ਹਾ ਜਿਹਾ। 1 ਚਮਚ ਦੇ ਕਰੀਬ ਅਜਵਾਇਣ ਪਾਵਾਂਗੇ। 2 ਚਮਚ ਪਿੰਕ ਸਾਲਟ ਪਾਵਾਂਗੇ। ਸਾਲਟ ਵੱਧ ਘੱਟ ਵੀ ਹੋ ਸਕਦਾ, ਦੁਬਾਰਾ ਮਸਾਲੇ ਨੂੰ ਚੈੱਕ ਕਰਕੇ ਫੇਰ ਤੁਸੀਂ ਪਾ ਸਕਦੇ ਹੋ, ਦੁਬਾਰਾ ਫੇਰ ਪਾਉਣਾ ਹੋਵੇ। ਧਨੀਆ ਪਾਊਡਰ ਪਾਵਾਂਗੇ 2 ਚਮਚ, ਜੀਰਾ ਪਾਊਡਰ ਪਾਵਾਂਗੇ 2 ਚਮਚ। 1 ਚਮਚ ਹਲਦੀ ਪਾਵਾਂਗੇ। ਅੱਧਾ ਚਮਚ ਕਾਲੀ ਮਿਰਚ ਪਾਊਡਰ ਪਾਵਾਂਗੇ। ਹਰੀ ਮਿਰਚ ਕਰੀਬ 2 ਚਮਚ ਪਾਵਾਂਗੇ। ਬਾਕੀ ਬਾਅਦ ਦੇ ਵਿੱਚ ਟੈਸਟ ਕਰ ਲਾਂਗੇ, ਇਹਦਾ ਟੇਸਟ ਚੈੱਕ ਕਰਕੇ ਆਪਾਂ ਫਿਰ ਹੋਰ ਪਾ ਲਾਂਗੇ। ਔਰ ਇਹਨੂੰ ਮਿਕਸ ਕਰਕੇ ਲੋੜ ਮੁਤਾਬਕ ਵਿੱਚ ਬੇਸਣ ਪਾ ਲਾਂਗੇ। ਪਾਣੀ ਥੋੜ੍ਹਾ ਥੋੜ੍ਹਾ ਪਾ ਪਾ ਕੇ ਨਾ ਇਹਨੂੰ ਤਿਆਰ ਕਰੀ ਜਾਣਾ। ਆਹ ਦੇਖੋ, ਚੰਗੀ ਤਰ੍ਹਾਂ।
ਇਸ ਤਰ੍ਹਾਂ ਈਜ਼ੀਲੀ ਡਿੱਗਦਾ ਹੋਵੇ, ਇਹ ਨਹੀਂ ਵੀ ਇੱਕਦਮ ਹੀ ਪਾਣੀ ਜ਼ਿਆਦਾ ਪੈ ਗਿਆ ਤਾਂ ਥੱਲੇ ਡਿੱਗ ਪਵੇ, ਇਦਾਂ ਨਹੀਂ, ਇਸ ਹਿਸਾਬ ਨਾਲ। ਹੁਣ ਇੱਧਰ ਆਪਣਾ ਤੇਲ ਗਰਮ ਹੋ ਗਿਆ। ਦੋਸਤੋ, ਗੈਸ ਜਿਹੜੀ ਆ ਹਾਈ ਟੂ ਮੀਡੀਅਮ ਰੱਖਣੀ ਆ, ਸਲੋ ਨਾ ਹੋਵੇ ਫਿਰ, ਤੇ ਜਿਹੜੇ ਪਕੌੜੇ ਆ ਤੇਲ ਚੱਕ ਜਾਂਦੇ ਹੁੰਦੇ। ਦੋਸਤੋ, ਆ ਇੱਕ ਪੂਰ ਕੱਢ ਲਿਆ ਪਕੌੜਿਆਂ ਦਾ। ਇਹ ਅਸੀਂ ਮੀਡੀਅਮ ਤੇ ਦੇਖੋ ਰੱਖਿਆ ਹੋਇਆ ਇਹਨੂੰ। ਹੁਣ ਆਪਾਂ ਇਹਨੂੰ ਹਾਈ ਤੇ ਕਰ ਦੇਣਾ ਜਦੋਂ ਪਕੌੜੇ ਪਾਉਣੇ ਵਿੱਚ। ਉਹਦਾ ਕਾਰਨ ਕੀ ਆ ਕਿ ਤੇਲ ਜਿਹੜਾ ਆ ਉਹ ਠੰਡਾ ਹੋ ਜਾਂਦਾ ਤੇ ਤੁਹਾਡੇ ਪਕੌੜੇ ਜਿਹੜੇ ਆ, ਪਕੌੜਿਆਂ ਨੇ ਤੇਲ ਚੱਕ ਲੈਣਾ, ਨਾ ਸਹੀ ਬਣਨੇ ਹੀ ਆ। ਇਸ ਕਰਕੇ ਜਦੋਂ ਇਹ ਪੂਰ ਪਾਉਣਾ ਨਾ ਤੁਸੀਂ ਆਹ, ਉਸ ਵੇਲੇ ਤੁਸੀਂ ਇਹਨੂੰ ਹਾਈ ਕਰ ਦੇਣੀ ਫਲੇਮ ਇਹਦੀ। ਜਦੋਂ ਫਿਰ ਪਕੌੜੇ ਇੱਕ ਵਾਰ ਤਾਂ ਆ ਗਏ ਤਰ ਕੇ, ਫਿਰ ਫਲੇਮ ਨੂੰ ਮੀਡੀਅਮ ਤੇ ਕਰ ਦੇਣਾ। ਦੇਖੋ, ਅਸੀਂ ਹੁਣ ਫੁੱਲ ਤੇ ਛੱਡੀ ਹੋਈ ਹੈ। ਲਓ ਜੀ, ਗਰਮਾ ਗਰਮ ਪਕੌੜੇ ਹੋ ਗਏ ਤਿਆਰ, ਨਾਲ ਚਟਣੀ। ਆਪ ਵੀ ਬਣਾਓ।